ਥਾਪੀ ਨਾ ਮਰਵਾਇਆ ਕਰੋ, ਬੁੜਕ ਬੁੜਕ ਉੱਠਦੇ ਆ ਰਾਤ ਨੂੰ ਉਹ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ All Rounder 855 ਚੈਨਲ ਤੇ। ਆਪਾਂ ਲੈ ਕੇ ਆਏ ਵੀਡੀਓ ਕਬੱਡੀ ਟੂਰਨਾਮੈਂਟ ਫਾਈਨਲ ਰਿਜ਼ਲਟ, ਜੋ ਕਿ ਕੱਲ 14 ਜੁਲਾਈ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਆ। ਤੇ ਜੇ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ, ਪਹਿਲਾਂ ਗੱਲ ਕਰਾਂਗੇ ਮਲੇਸ਼ੀਆ ਕਬੱਡੀ ਕੱਪ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਇਨਾਮ 7100 RM ਤੇ ਦੂਜਾ ਇਨਾਮ 5100 RM ਸੀ ਤੇ ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ 11 1100 RM ਦਿੱਤੇ ਗਏ ਸਨ। ਪੰਜਾਬ ਦੇ ਪ੍ਰਾਈਜ਼ ਦੇ ਹਿਸਾਬ ਨਾਲ ਦੱਸੀਏ ਤਾਂ ਪਹਿਲਾ ਇਨਾਮ 1,26,948 ਰੁਪਏ ਸੀ ਤੇ ਦੂਜਾ ਇਨਾਮ 91,188 ਰੁਪਏ ਸੀ ਤੇ ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ 20-20 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਰਾਇਲ ਪੰਜਾਬ ਤੇ ਮੀਰੀ ਪੀਰੀ ਦੀਆਂ ਟੀਮਾਂ ਦੇ ਵਿਚਕਾਰ। ਇਹਦੇ ਵਿੱਚੋਂ ਮੀਰੀ ਪੀਰੀ ਸੈਕੰਡ ਤੇ ਰਾਇਲ ਪੰਜਾਬ ਫਸਟ। ਤੇ ਕੁਝ ਕੁ ਨੰਬਰਾਂ ਦੇ ਰੌਲੇ ਦੇ ਕਾਰਨ ਇੱਥੋਂ ਬੈਸਟ ਰੇਡਰ ਦੋਨੇ ਟੀਮਾਂ ਦਾ ਇੱਕ ਇੱਕ ਬੈਸਟ ਰੇਡਰ ਤੇ ਜਾਫੀ ਕੱਢ ਦਿੱਤਾ ਗਿਆ ਸੀ। ਅੱਗੇ ਗੱਲ ਕਰਦੇ ਹਾਂ ਇੰਗਲੈਂਡ ਦੇ ਕਬੱਡੀ ਕੱਪ ਦੇ ਫਾਈਨਲ ਰਿਜ਼ਲਟ ਦੀ। ਉੱਥੇ ਫਾਈਨਲ ਮੈਚ ਹੋਇਆ ਸੀ ਮਿਡਵੇ ਤੇ ਸਾਊਥਵਾਲ ਦੀਆਂ ਟੀਮਾਂ ਦੇ ਵਿਚਕਾਰ। ਇਸ ਦੇ ਵਿੱਚੋਂ ਸਾਊਥਵਾਲ ਦੀ ਟੀਮ ਸੈਕੰਡ ਤੇ ਮਿਡਵੇ ਦੀ ਟੀਮ ਫਸਟ। ਤੇ ਇੱਥੋਂ ਬੈਸਟ ਰੇਡਰ ਬਣਿਆਗਾ ਬਲਕਰਨ ਕਲਿਆਣ ਸੁੱਖੇ ਵਾਲਾ ਤੇ ਬੈਸਟ ਜਾਫੀ ਬਣਿਆਗਾ ਪ੍ਰਤਾਪ ਕੜਿਆਣੇ ਵਾਲਾ ਤੇ ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ ਕੱਪ ਦਿੱਤੇ ਗਏ ਸਨ। ਤੇ ਹਾਂਜੀ, ਇਹ ਸੀ ਵੀਡੀਓ 14 ਜੁਲਾਈ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।